ਇਹ ਬਾਬਾ ਦਰਸ਼ਨ ਸਿੰਘ ਪਿੱਛੋਂ ਖਰੜ ਲਾਗੇ ਇਹ ਕਿਸੇ ਪਿੰਡ ਦਾ ਰਹਿਣ ਵਾਲਾ, ਸ਼ਾਇਦ ਭੜੂਏ ਪਿੰਡ ਦਾ ਰਹਿਣ ਵਾਲਾ ਹੈ। ਤੇ 100 ਕਿੱਲਾ ਇੱਕ ਜ਼ਮੀਨ ਖਾਲੀ ਪਈ ਆ, ਉਹਦੇ ਵਿੱਚ ਜੰਗਲ ਟਾਈਪ ਹੀ ਆ ਸਾਰਾ। ਤੋ ਵਹਿਮ ਆ ਕਿ ਇੱਥੇ ਭੂਤ ਵਸਦੇ ਆ। ਇਹ ਫਿਰਦਾ ਫਿਰਾਉਂਦਾ ਇਹ ਉੱਥੇ ਪਹੁੰਚ ਗਿਆ, ਇਹ ਬਹਿ ਗਿਆ। ਤੇ ਲੋਕਾਂ ਦੇ ਮਨ 'ਚ ਜਿਵੇਂ ਇੱਕ ਵਹਿਮ ਪੈ ਗਿਆ ਵੀ ਇਹਦੇ ਕੋਲ ਕੋਈ ਸ਼ਕਤੀਆਂ ਵਾ, ਨਹੀਂ ਤੇ ਉਹਨੂੰ ਭੂਤਾਂ ਨੇ ਮਾਰ ਦੇਣਾ ਸੀ, ਜੇ ਹੈ ਉਹ ਹੈ। ਉੱਥੇ ਉਹਨੂੰ ਪੱਕੀ ਇਮਾਰਤ ਨਹੀਂ ਕੋਈ ਬਣ ਸਕਦੀ ਟੱਕੀ ਦੇ ਵਿੱਚ। ਤੇ ਛੱਪਰਾਂ ਨਾਲ ਹੀ ਇਹਨੇ ਝੁੱਗੀਆਂ ਬਣਾ ਲਈਆਂ। ਇੱਕ ਬਹੁਤ ਵਧੀਆ ਸਹੂਲਤਾਂ ਵਾਲਾ ਟੌਪ ਕਲਾਸ ਦਾ, ਉਹਨੂੰ ਭੋਰਾ ਕਹਿੰਦੇ ਸੀਗੇ। ਥੋੜ੍ਹਾ ਜਿਹਾ ਥੱਲੇ ਧਰਤੀ 'ਚ ਪੁੱਟ ਕੇ ਉੱਪਰ ਛੱਤ ਪਾਈ ਹੋਈ ਸੀ। ਇਹ ਉੱਥੇ ਆਪ ਰਹਿੰਦਾ ਸੀਗਾ। ਪਿੰਡ ਵਾਲਿਆਂ ਦੇ ਪਹਿਲੋਂ ਤਾਂ ਪਿੰਡ ਵਾਲੇ ਲੈ ਗਏ ਤੇ ਹੌਲੀ ਹੌਲੀ ਜਿਹੜਾ ਪਿੰਡ ਆ ਉਹਦੇ ਦੋ ਧੜੇ ਬਣ ਗਏ। ਇੱਕ ਧੜਾ ਇਹਨੂੰ ਕੱਢਣਾ ਚਾਹੁੰਦਾ ਸੀ ਤੇ ਦੂਸਰਾ ਧੜਾ ਨੂੰ ਰੱਖਣਾ ਚਾਹੁੰਦਾ ਸੀਗਾ। ਇਹਦੇ ਵਿੱਚ ਥੋੜ੍ਹੀ ਜਿਹੀ ਸਿਆਸੀ ਵੀ ਸੀ ਗੱਲ। ਜਿਹੜੇ ਪਾਇਲ ਦੇ MLA ਸੀਗੇ ਸਰਦਾਰ ਸਾਧੂ ਸਿੰਘ ਕਢਾਣੀ, ਉਹਨਾਂ ਦੀ ਤੇ ਗਰਚਾ ਬ੍ਰਦਰਸ ਜਿਹੜੇ ਸੀਗੇ ਆਪਣਾ ਮਾਨ ਸਿੰਘ ਗਰਚਾ ਤੇ ਦੂਸਰਾ ਮੰਤਰੀ ਸੀਗੇ, ਇਹਨਾਂ ਦੇ ਆਪਸ ਵਿੱਚ ਨਹੀਂ ਸੀ ਬਣਦੀ। ਹਾਲਾਂਕਿ ਦੋਵੇਂ ਅਕਾਲੀ ਪਾਰਟੀ ਦੇ ਸੀਗੇ। ਗਰਚੇ ਸੀ, ਉਹਨਾਂ ਦੀ ਭੈਣ, ਸਗੀ ਭੈਣ ਇੱਥੇ ਵਿਆਹੀ ਹੋਈ ਸੀਗੀ। ਉਹ ਧੜਾ ਜਿਹੜਾ ਇਹਨੂੰ ਕੱਢ ਕੇ ਰਾਜੀ ਸੀਗਾ ਤੇ ਦੂਜਾ ਧੜਾ ਜਿਹੜਾ ਵਾ ਉਸ ਮੌਜੂਦਾ MLA ਉੱਥੋਂ ਦੇ, ਉਹਨਾਂ ਦਾ ਉਹ ਸਮਰਥਕ ਸੀਗੇ ਤੇ ਉਹ ਨਹੀਂ ਸੀ ਕੋਈ ਗੱਲ ਹੋਣ ਦਿੰਦੇ। ਇਹ ਬਾਬੇ ਦਾ ਚਲੋ ਕੰਮ ਬਹੁਤ ਉਸ ਵੇਲੇ ਮੇਰਾ ਖਿਆਲ ਆ ਵੀ ਪੰਜਾਬ ਦਾ ਜਿਵੇਂ ਅੱਜ ਕੱਲ੍ਹ ਕੋਈ ਬਾਬਾ ਆਪਾਂ ਲਾ ਲਈਏ ਨੰਬਰ 1 'ਤੇ ਸੀਗਾ ਉਦੋਂ ਇਹ। ਪੂਰੀ ਚੜ੍ਹਤ ਸੀਗੀ, ਘੋੜੇ ਵੀ ਰੱਖੇ ਸੀ, ਹਾਥੀ ਸੀਗਾ, ਹਿਰਨ ਰੱਖੇ ਸੀ। ਫਿਰ ਇੱਕ ਬੰਦਾ ਸੀ, ਉਹਨਾਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਬਾਬੇ ਨੂੰ, ਉਹ ਕਢਾਣੀ ਕਲਾਂ ਪਿੰਡ ਦਾ ਸੀਗਾ। ਉਹਨੇ ਬਾਬੇ ਨਾਲ ਕਿਸ ਤਰ੍ਹਾਂ ਬੜੀ ਵਧੀਆ ਕੁੰਡੀ ਪਾ ਲਈ। ਉਹਨੇ ਬਾਬੇ ਨੂੰ ਬੜਾ ਕੁਛ ਹਵਾ ਦਿੱਤੀ, ਤੁਸੀਂ ਸਟੇਟ ਗੈਸਟ ਬਣੋਗੇ, ਜਦੋਂ ਕਿਸੇ ਦੇਸ਼ 'ਚ ਜਾਇਆ ਕਰੋਗੇ ਤੁਹਾਨੂੰ ਰਾਸ਼ਟਰਪਤੀ ਲੈਣ ਆਇਆ ਕਰੂਗਾ, ਫਲਾਣ ਕਰ ਦੂੰ ਮੈਂ, ਢੀਂਗ ਕਰ ਦੂੰ। ਇੰਗਲਿਸ਼ ਬਹੁਤ ਵਧੀਆ ਬੋਲਦਾ ਸੀਗਾ। ਉਹਨੇ ਬਾਬੇ ਨੂੰ ਹੈਲੀਕਾਪਟਰ ਲੈ ਤਾ ਕਿਰਾਏ 'ਤੇ। ਉਸ ਤੋਂ ਬਾਅਦ ਮੇਰਾ ਖਿਆਲ ਅੱਜ ਵੀ ਕਿਸੇ ਬਾਬੇ ਕੋਲ ਹੈਲੀਕਾਪਟਰ ਨਹੀਂ ਹੈਗਾ। ਸੀਗਾ ਤਾਂ ਉਹ ਕਿਰਾਏ 'ਤੇ ਹੀ, ਪਰ ਮਤਲਬ ਇਹ ਜਿਹੜੀ ਇੰਗਲਿਸ਼ ਅਖਬਾਰਾਂ ਇਹਨੂੰ ਚੌਪਰ ਬਾਬਾ ਲਿਖਣ ਲੱਗ ਪਏ, ਪੰਜਾਬੀ ਅਖਬਾਰਾਂ ਹੈਲੀਕਾਪਟਰ ਬਾਬਾ ਲਿਖਣ ਲੱਗ ਪਈਆਂ। ਇਹਦੇ 'ਤੇ ਉਹ ਜਾ ਹੁਣ ਇਹ ਹੈਲੀਕਾਪਟਰ ਜਿਹੜਾ ਸੀਗਾ ਉਹਦੇ 'ਤੇ ਜਾ ਕੇ ਧਰਮ ਪ੍ਰਚਾਰ ਜੋ ਵੀ ਕਰਦੇ ਆ, ਆਪਣੇ ਕੀਰਤਨ ਦਰਬਾਰ ਲਾਉਂਦੇ ਆ ਉਹ। ਮੇਰਾ ਖਿਆਲ ਵੀ ਜੇ ਅਸੀਂ ਪਹਿਲੋਂ 1000 ਬੰਦਾ ਆਉਂਦਾ ਸੀਗਾ ਤੇ ਹੈਲੀਕਾਪਟਰ ਆਉਣ ਤੋਂ ਬਾਅਦ 10,000 ਬੰਦਾ ਉੱਥੇ ਡੇਰੇ 'ਚ ਆਉਣਾ ਸ਼ੁਰੂ ਹੋ ਗਿਆ। ਅੱਧੇ ਤਾਂ ਮੇਰੇ ਵਰਗੇ ਹੈਲੀਕਾਪਟਰ ਵੇਖ ਕੇ ਮੁੜ ਜਾਂਦੇ ਸੀਗੇ।